ਸਤਿ ਸ਼੍ਰੀ ਅਕਾਲ, ਦਾ Great Punjab TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖਦੇ ਹੋ ਕਿ ਸਰਕਾਰਾਂ ਦੇ ਵਿੱਚ ਹੇਰ ਫੇਰ ਜਿਹੜਾ ਚੱਲਦਾ ਰਹਿੰਦਾ ਆ ਤੇ ਕੋਈ ਜਿਹੜਾ ਪਲਟ ਕੇ ਦੂਜੀ ਸਰਕਾਰ ਚੱਲ ਜਾਂਦਾ, ਕੋਈ ਦੂਜੀ ਸਰਕਾਰ ਚੱਲ ਜਾਂਦਾ, ਪਰ ਕਿਤੇ ਨਾ ਕਿਤੇ ਉਸ ਵੇਲੇ ਵੱਡੇ ਝਟਕੇ ਲੱਗਦੇ ਨੇ ਜਦੋਂ ਮੌਜੂਦਾ ਸਰਕਾਰ ਚੋਂ ਬਦਲ ਕੇ ਬੰਦੇ ਜਿਹੜੇ ਦੂਜੀਆਂ ਸਰਕਾਰਾਂ ਦੇ ਵਿੱਚ ਆਪੋਜੀਸ਼ਨ ਦੇ ਵਿੱਚ ਜਾਂਦੇ ਨੇ। ਅਜਿਹਾ ਹੀ ਮਸਲਾ ਮੈਂ ਤੁਹਾਨੂੰ ਦਿਖਾਉਣ ਲੱਗਾ ਅਜਨਾਲਾ ਦਾ, ਜਿੱਥੇ ਕਿ ਮੌਜੂਦਾ ਕੌਂਸਲਰ ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਲਗਾਤਾਰ ਸਾਢੇ ਤਿੰਨ ਸਾਲ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਰਹੇ ਆ ਤੇ ਵਿਕਾਸ ਦੇ ਨੀਤੀ ਨਾਲ ਪਾਰਟੀ ਚ ਆਏ ਸੀਗੇ ਕਿ ਆਪਣੇ ਮੁਹੱਲਿਆਂ ਦਾ ਵਿਕਾਸ ਕਰਾਵਾਂਗੇ, ਪਰ ਹੁਣ ਹਲੇ ਡੇਢ ਸਾਲ ਸਰਕਾਰ ਦੇ ਪਏ ਨੇ ਤਾਂ ਪਰ ਹੁਣ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਨੇ। ਜੇ ਗੱਲ ਕਰਾਂ ਤੇ ਵੱਡਾ ਝਟਕਾ ਆਇਆ ਇੱਕ ਆਮ ਆਦਮੀ ਪਾਰਟੀ ਨੂੰ, ਕਿਉਂਕਿ ਮੌਜੂਦਾ ਜਿਹੜੇ ਕੌਂਸਲਰ ਆ ਉਸ ਦਾ ਜਾਣਾ ਇੱਕ ਵੱਡਾ ਇੱਕ ਝਟਕਾ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਹ ਜਿਹੜੀਆਂ ਨਗਰ ਪੰਚਾਇਤ ਦੀਆਂ ਚੋਣਾਂ ਵੀ ਆਉਣ ਵਾਲੀਆਂ ਵਾ, ਉਸ ਨਾਲ ਜਿਹੜਾ ਆਮ ਆਦਮੀ ਪਾਰਟੀ ਨੂੰ ਜਿਹੜੇ ਵੱਡੇ ਝਟਕੇ ਲੱਗ ਸਕਦੇ ਨੇ। ਉਸੇ ਤਰੀਕੇ ਦੇ ਨਾਲ ਹੀ ਸਾਡੇ ਨਾਲ ਅਹ ਆਨੰਦ ਲਾਲ ਭਾਊ ਜੀ ਮੌਜੂਦ ਨੇ, ਜਿਹੜੇ ਕਿ ਇਸ ਵੇਲੇ ਉਹ ਮੌਜੂਦਾ ਐਮਸੀ ਸੀਗੇ ਤੇ ਉਹਨਾਂ ਵੱਲੋਂ ਅੱਜ ਜਿਹੜਾ ਹੁਣ ਉਹ ਐਮਸੀ ਪਦ ਤੋਂ ਜਿਹੜਾ ਛੱਡ ਕੇ ਜਿਹੜਾ ਵਾ ਪ- ਅਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਦਾ ਪੱਲਾ ਫੜ ਲਿਆ ਆ। ਗੋਨੀ ਅਮਰਪਾਲ ਸਿੰਘ ਦੀ ਅਗਵਾਈ ਵਿੱਚ ਜਿਹੜੇ ਉਹ ਸ਼ਾਮਲ ਹੋਏ ਨੇ। ਅਹ ਸਾਡੇ ਨਾਲ ਭਾਊ ਜੀ ਮੌਜੂਦ ਨੇ। ਭਾਊ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਭਾਊ ਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ, ਕੀ ਵੱਡਾ ਮਸਲਾ ਬਣਿਆ?
ਮੈਂ
ਤੁਸੀਂ ਹਲੇ ਡੇਢ ਸਾਲ ਪਿਆ ਆ, ਪਹਿਲਾਂ ਹੀ ਤੁਸੀਂ ਪਾਰਟੀ ਨੂੰ ਛੱਡ ਕੇ ਜਿਹੜਾ ਆ ਗਏ ਹੋ।
ਮੈਂ ਤੇ ਸਾਰਿਆਂ ਨੂੰ ਪਹਿਲਾਂ ਧੰਨਵਾਦ ਤੁਹਾਡੇ ਪ੍ਰੈਸ ਵਾਲਿਆਂ ਦਾ ਕਰਦਾ, ਬਹੁਤ ਬਹੁਤ ਵਧਾਈ ਹੋ ਤੁਹਾਨੂੰ ਵੀ ਤੁਸੀਂ ਹਰ ਗੱਲ ਜਿਹੜੀ ਪਹੁੰਚਾਉਂਦੇ ਹੋ। ਡੇਢ ਸਾਲ ਸਮਝ ਰਹਿੰਦੀ ਸਰਕਾਰ ਦਾ ਮੈਂ ਛੱਡ ਕੇ ਤਾਂ ਆਇਆ ਜੀ, ਆਪਾਂ ਵਿਕਾਸ ਕਰਕੇ ਗਏ ਹਾਂ ਇਧਰੋਂ, ਵਿਕਾਸ ਕਰਕੇ ਗਏ ਵੀ ਆਪਣਾ ਸ਼ਹਿਰ ਦਾ ਵਿਕਾਸ ਹੋਏਗਾ ਉਹਦੇ ਕਰਕੇ ਗਏ ਵੀ ਕੋਈ ਵਿਕਾਸ ਹੋ, ਆਪਣਾ ਵੀ ਨਾਂ ਹੋਏਗਾ ਤੇ ਜਿਹਦੇ ਨਾਲ ਜੁੜਿਆ ਵੀ ਉਹਦਾ ਵੀ ਨਾਂ ਹੋਏਗਾ।
ਹਾਂਜੀ, ਜੀ,
ਵਿਕਾਸ ਕਰਕੇ ਗਏ ਤੇ ਵਿਕਾਸ ਵੇਖ ਲਓ ਵੀ ਸਾਡੇ ਕੋਈ ਸੁਣਾਈ ਨਹੀਂ ਹੋਈ, ਮਹੱਲੇ ਦੀ ਕੋਈ ਸੁਣਾਈ ਨਹੀਂ ਹੋਈ, ਪੁਰਾਣੇ ਵਰਕਰ ਇਹਨਾਂ ਨਾਲ ਜੁੜੇ ਉਹਨਾਂ ਦੀ ਕੋਈ ਸੁਣਾਈ ਨਹੀਂ ਹੋਈ। ਦੇਖੋ ਜੀ, ਡਿਵੈਲਪਮੈਂਟ ਤੇ ਕਰਨ ਵਾਸਤੇ ਤੇ ਆਪਾਂ ਗਏ ਹਾਂ, ਨਾਲ ਵੀ ਤਾਂ ਹੀ ਜੁੜੇ ਹਾਂ ਵੀ ਵਿਕਾਸ ਹੋਏ ਨਾਲੇ ਦਾ। ਵਿਕਾਸ ਕਰਕੇ ਹਰ ਐਮਸੀ ਜਿਹੜਾ ਸਰਕਾਰਾਂ ਨਾਲ ਜੁੜਦਾ ਵੀ ਵਿਕਾਸ ਹੋਏਗਾ, ਮੇਰੇ ਮਹੱਲੇ ਦਾ ਵਿਕਾਸ ਹੋਏ, ਮੇਰੇ ਸ਼ਹਿਰ ਦਾ ਵਿਕਾਸ ਹੋਏ, ਸ਼ਹਿਰ ਦੇ ਕਰਕੇ ਵਿਕਾਸ ਹੋਏਗਾ ਤੇ ਸਾਡਾ ਵੀ ਨਾਂ ਹੋਏਗਾ, ਸਾਡੀ ਸਰਕਾਰ ਦਾ ਵੀ ਨਾਂ ਹੋਏਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਸਾਡਾ ਵਿਕਾਸ ਹੀ ਨਹੀਂ ਹੋਇਆ ਤੇ ਸਰਕਾਰ ਦਾ ਨਾਂ ਕਿੱਥੋਂ ਹੋਣਾ? ਠੀਕ ਹੈ,
ਪਰ ਮੌਜੂਦਾ ਸਰਕਾਰ ਨੂੰ ਤੁਸੀਂ ਛੱਡਿਆ, ਪਹਿਲਾਂ ਤੁਸੀਂ ਅਕਾਲੀ ਦਲ ਨੂੰ ਛੱਡ ਕੇ ਆਏ ਸੀ, ਉਦੋਂ ਕੀ ਚਾਹਤ ਸੀ ਜਦੋਂ ਅਕਾਲੀ ਦਲ ਨੂੰ ਛੱਡਿਆ ਸੀਗਾ, ਆਮ ਆਦਮੀ ਪਾਰਟੀ ਚ ਆਏ ਸੀ?
ਅਕਾਲੀ ਦਲ ਨੂੰ ਛੱਡਣ ਦਾ ਐਸਾ ਮਸਲਾ ਸੀ, ਚਲੋ ਵੀ ਸਰਕਾਰ ਇਹਨਾਂ ਦੀ ਆ ਤੇ ਆਪਾਂ ਇਹਨਾਂ 'ਚ ਜਾਵਾਂਗੇ ਤਾਂ ਆਪਾਂ ਸ਼ਹਿਰ ਦਾ ਵਿਕਾਸ ਕਰਾਵਾਂਗੇ।
ਜੀ,
ਵੀ ਕੌਂਸਲਰ ਕੋਈ ਵੀ ਹੁੰਦਾ ਸ਼ਹਿਰ ਦੇ ਵਿਕਾਸ ਵਾਸਤੇ ਹੁੰਦਾ, ਵਿਕਾਸ ਲਈ ਆਪਾਂ ਗਏ ਹਾਂ ਵੀ ਸ਼ਹਿਰ ਦਾ ਵਿਕਾਸ ਕਰਾਵਾਂਗੇ।
ਬਿਲਕੁਲ ਬਿਲਕੁਲ ਜੀ, ਹਾਂਜੀ।
ਤੇ ਸ਼ਹਿਰ ਜਿਹੜਾ ਆਪਾਂ ਨੂੰ ਸ਼ੋਭਾ ਦੇਵੇਗਾ।
ਪਰ ਹੁਣ ਇੱਕਦਮ ਇੰਨਾ ਕੀ ਹੋਇਆ ਕਿ ਪੰਦਰਾਂ ਅਗਸਤ ਲੰਘ ਕੇ ਗਈ ਆ ਤੇ ਤੁਸੀਂ ਛੱਡ ਕੇ ਤੇ ਇੱਕਦਮ ਆ ਗਏ ਹੋ? ਕਿਉਂਕਿ ਮੈਂ ਤੁਸੀਂ ਇਹ ਵੀ ਸੁਣਿਆ ਕਿ ਤੁਸੀਂ ਸਤਾਰਾਂ ਤਰੀਕ ਨੂੰ ਹੀ ਮੈਸੇਜ ਦੇਣੇ ਸ਼ੁਰੂ ਕਰ ਦਿੱਤੇ ਕਿ ਮੈਂ ਇੱਕ ਨਵਾਂ ਤੁਹਾਨੂੰ ਜਿਹੜਾ ਵਾ ਦਿਨਾਂ ਦੇ ਵਿੱਚ ਇੱਕ ਬਦਲਾਅ ਆਊਗਾ ਮੇਰੇ ਵਿੱਚ। ਤੁਸੀਂ ਆਪਣੇ ਕੁਝ ਵਰਕਰਾਂ ਨੂੰ, ਕੁਝ ਜਿੱਦਾਂ ਮੈਂ ਕਹਿ ਵੀ ਲੋਕਲ ਪ੍ਰਧਾਨਾਂ ਨੂੰ ਵੀ ਤੁਸੀਂ ਕਹਿ ਦਿੱਤਾ ਸੀਗਾ ਕਿ ਸਤਾਰਾਂ ਤਰੀਕ ਨੂੰ ਇੱਕ ਮੈਸੇਜ ਮਿਲੂਗਾ ਮੇਰੇ ਵੱਲੋਂ ਵੱਡਾ, ਤੇ ਇਹ ਜਿਹੜਾ ਤੁਸੀਂ ਅੱਜ ਕੱਲ ਮੈਸੇਜ ਦਿੱਤਾ ਵਾ, ਜਿਹੜਾ ਵੀਹ ਤਰੀਕ ਨੂੰ ਮੈਸੇਜ ਦੇ ਦਿੱਤਾ, ਕੀ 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 ਕਾਰਨ ਹੋ ਗਿਆ ਇੱਕਦਮ ਬਦਲਣ ਦਾ ਜਿਹੜਾ?
ਇਹ ਕਾਰਨ ਸਰ ਜੀ ਇਹ ਹੋਇਆ ਵੀ ਆਪਾਂ ਇੱਕ ਜਿਹੜੇ ਮਸ਼ੀਨਾਂ ਦੀ ਆਪਾਂ ਆਧਾਰ ਕਾਰਡ ਤੇ ਦੇਨੇ, ਆਪਾਂ ਵੀ ਹਰ ਕੌਂਸਲਰ ਨੂੰ ਕਿਹਾ ਜਾਂਦਾ ਵੀ ਤੁਸੀਂ ਆਪਣੀ ਵਾਰਡ ਦੇ ਵਿੱਚੋਂ ਵੀ ਮਸ਼ੀਨਾਂ ਦੇ ਕਰਕੇ ਆਧਾਰ ਕਾਰਡ ਤੋਂ ਨਾ ਲਓ, ਵੀ ਦੋ ਦੋ ਜਾਂ ਤਿੰਨ ਤਿੰਨ ਨਾਂ ਦੇ ਉਹਨਾਂ ਮਸ਼ੀਨਾਂ ਦਵਾਈਏ।
ਜੀ ਜੀ ਜੀ।
ਤੇ ਆਪਾਂ ਆਧਾਰ ਕਾਰਡ ਦਿੱਤਾ, ਉਹਦੇ ਕਰਕੇ ਆਪਾਂ ਗਏ ਉੱਥੇ, ਮੈਂ ਗਿਆ, ਮੇਰੀ ਵਾਈਫ ਗਈ ਆ, ਮੇਰਾ ਲੜਕਾ ਗਿਆ, ਮੇਰੇ ਮਹੱਲੇ ਜਿਨ੍ਹਾਂ ਨੂੰ ਮਸ਼ੀਨ ਦਵਾਉਣੀ ਉਹ ਗਈਆਂ ਨੇ।
ਜੀ। ਜੀ ਜੀ। ਬਿਲਕੁਲ। ਬਿਲਕੁਲ ਜੀ।
ਉਹਦੇ ਕਰਕੇ ਇਹਨਾਂ ਨੇ ਮਸ਼ੀਨ ਕਿਹਾ ਤੇ ਉਹ ਮੇਰਾ ਜਿਹੜਾ ਨਾਂ ਜਿਹੜਾ ਇਹਨਾਂ ਨੇ ਪਾਇਆ ਨਹੀਂ ਜੀ।
ਅੱਛਾ ਜੀ।
ਇਸ ਤੋਂ ਪਹਿਲੋਂ ਵੀ ਲੰਘੀ ਸੀ ਤੇ ਉਹ ਹਾਲ ਮੇਰੇ ਨਾਲ ਉਸ ਤਰ੍ਹਾਂ ਹੁੰਦਾ ਰਿਹਾ, ਐਤਕੀ ਵੀ ਹਾਲ ਉਹੋ ਹੀ ਹੁੰਦਾ ਰਿਹਾ।
ਅੱਛਾ। ਕੀ ਲੱਗਦਾ ਕਿ ਤੁਸੀਂ ਅਕਾਲੀ ਦਲ ਚੋਂ ਆਏ ਤਾਂ ਕਰਕੇ ਹੁੰਦਾ ਰਿਹਾ ਕਿ?
ਦੇਖੋ ਜੀ, ਸਾਡਾ ਤੇ ਮਨ ਜਦੋਂ ਜਿੱਧਰ ਚੱਲ ਗਿਆ ਨਾ, ਉਹੋ ਹੀ ਸਾਡਾ ਮਾਂ ਪਿਓ ਹੈ।
ਬਿਲਕੁਲ ਜੀ, ਵਿਕਾਸ।
ਵਿਕਾਸ ਕਰਕੇ ਕਿਸੇ ਦਾ ਵਿਕਾਸ ਕਰਾਂਗੇ ਤੇ ਆਪਣੇ ਵੀ ਇੱਜ਼ਤ ਹੋਏਗੀ, ਆਪਣੇ ਪਰਿਵਾਰ ਦੀ ਵੀ ਇੱਜ਼ਤ ਹੋਏਗੀ ਤੇ ਜਿਹਦੇ ਨਾਲ ਰਹਿਣ ਦੇ ਉਹਦੀ ਵੀ ਇੱਜ਼ਤ ਹੋਏਗੀ।
ਹਾਂਜੀ। ਫਿਰ ਤੁਸੀਂ ਇਹਨਾਂ ਨਾਲ ਗੱਲ ਨਹੀਂ ਕੀਤੀ ਸਰਕਾਰੀ ਦਰਬਾਰੇ ਇਹ ਫੈਸਲਾ ਲੈਣ ਤੋਂ ਪਹਿਲਾਂ ਪ੍ਰਧਾਨ ਨਾਲ? ਨਗਰ ਪੰਚਾਇਤ ਦੇ ਪ੍ਰਧਾਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਆ, ਉਹਨਾਂ ਨੇ ਗੱਲਬਾਤ ਕੀਤੀ ਵੀ ਮੇਰੇ ਜਿਹੜੇ ਹੈਗੇ ਆ ਸਾਥੀ ਸੀਗੇ, ਮੈਂ ਕਿਸੇ ਦੀ ਡਿਮਾਂਡ ਦਿੱਤੀ ਸੀ, ਮਸ਼ੀਨਾਂ ਦੀ ਮਿਲੀਆਂ ਨਹੀਂ, ਉਹ ਪੂਰੀ ਕਰ ਲਈਏ?
ਨਗਰ ਦੇਖੋ ਜੀ, ਆਪਾਂ ਮੰਤਰੀ ਸਾਹਿਬ ਦਾ ਲੜਕਾ ਸੀ, ਉਹਨਾਂ ਦੀ ਬਾਂਹ ਫੜ ਕੇ ਕਿਹਾ, ਮੰਤਰੀ ਸਾਹਿਬ ਇਹ ਜਿਹੜੀ ਬੀਬੀ ਨੂੰ ਮਸ਼ੀਨ ਨਹੀਂ ਮਿਲਦੀ ਪਈ ਤੇ ਤੁਸੀਂ ਕਰੋ ਕੋਸ਼ਿਸ਼।
ਜੀ।
ਉਹਨਾਂ ਕਿਹਾ ਪ੍ਰਧਾਨ ਨੂੰ ਕਹਿਣਾ ਕੋਈ ਗੱਲ ਨਹੀਂ। ਪ੍ਰਧਾਨ ਨੂੰ ਕਿਹਾ, ਪ੍ਰਧਾਨਾਂ ਦਾ ਕਰਨਾ ਕੋਈ ਨਹੀਂ, ਦਸ ਮਿੰਟ ਖਲੋ ਕੇ ਕਰਨੇ ਆ। ਪ੍ਰਧਾਨ ਨੇ ਆਪਣੀ ਗੱਡੀ 'ਚ ਚਾਰ ਮਸ਼ੀਨਾਂ ਰੱਖੀਆਂ,
ਜੀ।
ਗੱਡੀ ਲੋਕ ਕੀਤੀ।
ਜੀ।
ਮੈਂ ਇਹਦੇ ਮਗਰ ਮਗਰ ਗਿਆ, ਭਾਰੀ ਮਸ਼ੀਨ ਦਵਾ ਦਿਓ, ਬੀਬੀ ਬੈਠੀ ਮਸ਼ੀਨ ਦਵਾ ਦਿਓ, ਨਹੀਂ ਮਸ਼ੀਨ ਦਿੱਤੀ। ਅਮਿਤ ਕੋ ਗਿਆ, ਅਮਿਤ ਨੇ ਵੀ ਮਸ਼ੀਨ ਦੇਣੇ ਆ, ਕਦੀ ਆਣ ਨੂੰ ਕਦੀ ਆਉਣ ਨੂੰ, ਕੋਈ ਗੱਲਬਾਤ ਨਹੀਂ। ਅਮਿਤ ਫਿਰ ਪੁੱਛਦਾ ਰਿਹਾ ਮਸ਼ੀਨਾਂ ਕਿੱਥੇ ਆ, ਮਸ਼ੀਨਾਂ ਕਿੱਥੇ ਗਈਆਂ, ਰੌਲਾ ਪੈ ਗਿਆ ਤੇ ਮਸ਼ੀਨਾਂ ਕਿੱਥੇ ਗਿਆ। ਮੈਂ ਮੇਰੇ ਸਾਹਮਣੇ ਪ੍ਰਧਾਨ ਨੇ ਚਾਰ ਮਸ਼ੀਨਾਂ ਲੱਦੀਆਂ ਗੱਡੀ 'ਚ,
ਜੀ।
ਨਾਲ ਉੱਥੇ ਤਿੰਨ ਚਾਰ ਜਿਹੜੇ ਵੇਟਰ ਦੇ ਕੰਮ ਕਰਦੇ ਸੀ, ਕੌਫੀ ਪਿਆਉਂਦੇ ਸੀ, ਉਹਨਾਂ ਸਾਹਮਣੇ ਮਸ਼ੀਨਾਂ ਲੱਦੀਆਂ ਚਾਰ।
ਜੀ।
ਤੇ ਜਦੋਂ ਅਮਿਤ ਗਿਆ, ਇਹ ਗੱਡੀ ਲੈ ਕੇ ਪਤਾ ਨਹੀਂ ਕਿੱਥੇ ਚਲ ਗਿਆ, ਮਸ਼ੀਨਾਂ ਹੀ ਗਾਇਬ ਹੋ ਗਈਆਂ ਉੱਥੇ ਚਾਰੇ।
ਅੱਛਾ, ਵੱਡਾ ਰੋਸ।
ਰੋਸ ਵੱਡਾ ਸੀ। ਉੱਥੋਂ ਰੋਸ ਇਹ ਹੋਇਆ ਵੀ ਦੇਖੋ ਮੈਂ ਐਮਸੀ ਮੌਜੂਦਾ ਹੋਵਾਂ, ਇਹਨਾਂ ਦੀ ਸਰਕਾਰ 'ਚ ਹੋਵਾਂ ਤੇ ਆਪਾਂ ਇੱਕ ਮਸ਼ੀਨ ਹੀ ਲੈ ਸਕਦੇ ਤੇ ਫਿਰ ਸਾਡੀ ਕਦਰ ਕੀ ਰਹੀ।
ਜੀ। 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 ਹੋਰ ਵੀ ਇੱਕ ਮੈਨੂੰ ਪਤਾ ਲੱਗਾ ਸੀ ਕਿ ਤੁਸੀਂ ਤੁਹਾਡੇ ਬੇਟੇ ਨਾਲ ਵੀ ਕੋਈ ਨੌਕਰੀ ਦੀ ਵੀ ਗੱਲ ਹੋਈ ਸੀਗੀ ਕਿ ਤੁਹਾਡੇ ਬੇਟੇ ਨੂੰ ਵੀ ਸਮਾਂ ਰਹਿੰਦਿਆਂ ਜਿਹੜੀ ਆ ਉਹ ਨਗਰ ਪੰਚਾਇਤ 'ਚ ਕੋਈ ਉਹਨੂੰ ਅਹੁਦਾ ਦਵਾਇਆ ਜਾਊਗਾ, ਉਹਨੂੰ ਵੀ ਕੰਮ ਤੇ ਲਾਇਆ ਜਾਊਗਾ, ਕਿਉਂਕਿ ਜਦੋਂ ਤੁਸੀਂ ਆਏ ਸੀ ਉਦੋਂ ਵੀ ਕੋਈ ਨਾ ਕੋਈ ਗੱਲਾਂ ਬਾਤਾਂ ਹੋਈਆਂ ਸੀ।
ਹਾਂਜੀ, ਇਹ ਗੱਲਾਂ ਹੋਈਆਂ, ਚਲੋ ਵੀ ਆਪਾਂ ਦੋਵਾਂ ਲੜਕਿਆਂ ਦੀ ਸਾਡੀ ਜਿਹੜੀ ਨਾ ਇਹ ਇਹਨਾਂ ਰੱਖ ਲਈ, ਉਨੱਤੀ ਮੁੰਡੇ ਪੱਕੇ ਕੀਤੇ ਇਹਨਾਂ ਨੇ, ਦੋ ਰਹਿ ਗਏ ਸੀ, ਇੱਕ ਗਿਆਨਕੌਰ ਦਾ, ਇੱਕ ਮੇਰਾ ਲੜਕਾ।
ਅੱਛਾ ਜੀ।
ਇੱਕ ਗਿਆਨਕੌਰ ਜਿਹੜੇ ਐਮਸੀ ਆ ਉਤਰਾ ਵੀ ਦੋਵਾਂ ਦਾ ਇੱਦਾਂ ਰਹਿ ਗਿਆ ਸੀ, ਦੋ ਇਹਨਾਂ ਰੱਖਤੇ ਸੀ ਵੀ ਇਹਨਾਂ ਨੂੰ ਆਪਾਂ ਪੱਕਿਆਂ ਕਰਾਵਾਂਗੇ ਜੇ ਤੇ ਅਸੀਂ ਬੜਾ ਚਿਰ ਕਰਦੇ ਰਹੇ ਤੇ ਇਹਨਾਂ ਨੇ ਸਾਨੂੰ ਵੀ ਕੀ ਹੁੰਦੇ ਆ ਲਾਰਾ ਲੱਪਾ ਲਾ ਕੇ ਲੋਲੀਪੋਪ ਵੀ ਦਿੰਦੇ ਰਹੇ ਸਾਨੂੰ।
ਗਿਆਨਕੌਰ ਕੌਣ ਨੇ ਜੀ? ਅੱਛਾ ਜੀ, ਪੰਜ ਨੰਬਰ ਵਾਰਡ। ਜੀ।
ਉਸ ਤੋਂ ਬਾਅਦ ਸਾਡਾ ਕੋਈ ਫਿਰ ਮੰਤਰੀ ਨੇ ਕਿਹਾ ਵੀ ਚਲੋ ਲੜਕਾ ਇਹਨਾਂ ਰੱਖਿਆ ਸਾਡਾ ਟੈਂਪੂ ਚਲਾਉਣ ਤੇ।
ਅੱਛਾ ਜੀ।
ਫਿਰ ਉਹਦੇ ਵਿੱਚ ਦੋ ਮਹੀਨੇ ਤਨਖਾਹ ਨਹੀਂ ਮਿਲੀ ਸਾਡੀ ਬੱਚੇ ਨੂੰ ਤਨਖਾਹ ਨਹੀਂ ਮਿਲੀ, ਕਦੀ ਦਿੰਦੇ ਆ ਕਦੀ ਕਰਦੇ ਆ।
ਅੱਛਾ ਜੀ।
ਫਿਰ ਇਹਨਾਂ ਨੇ ਮੇਰੀ ਦੁਕਾਨ ਤੋਂ ਆਣ ਕੇ ਇਹਨਾਂ ਨੇ ਚਾਬੀ ਲੈ ਲਈ ਗੱਡੀ ਦੀ, ਵਾਪਸ ਲੈ ਗਏ।
ਜੀ। ਅੱਛਾ ਜੀ।
ਫਿਰ ਇਹ ਵਾਪਸ ਆਏ ਵੀ ਮੁੰਡਾ ਰੱਖ ਲਓ, ਜਦੋਂ ਗੱਡੀ ਲੈ ਗਏ ਮੁੰਡਾ ਰੱਖਿਆ ਨਹੀਂ, ਦੋ ਮਹੀਨੇ ਤਨਖਾਹ ਨਹੀਂ ਦਿੱਤੀ ਇਹਨਾਂ। ਫਿਰ ਮੈਂ ਕਿਹਾ, ਫਿਰ ਮੰਤਰੀ ਸਾਹਿਬ ਕੋਲ ਗਏ, ਮੈਡਮ ਕੋਲ ਗਏ, ਫਿਰ ਇਹਨਾਂ ਨੇ ਕਿਹਾ ਵੀ ਚਲੋ ਇਹ ਨਹੀਂ ਆ ਤੇ ਸਾਨੂੰ ਹੋਰ ਕੋਈ ਦੇ ਦਿਓ। ਫਿਰ ਇਹਨਾਂ ਨੇ ਕਿਹਾ ਵੀ ਕਮੇਟੀ ਘਰ ਦੋ ਦੁਕਾਨਾਂ ਮੰਨਦੀਆਂ ਪਈਆਂ ਤੇ ਉਹ ਤੁਹਾਨੂੰ ਇੱਕ ਅਵਿਨਾਸ਼ ਨੂੰ ਦੁਕਾਨ ਦੇਣੇ, ਇੱਕ ਤੁਹਾਨੂੰ ਦੇ ਦੇਣੇ।
ਜੀ, ਠੀਕ ਹੈ ਜੀ।
ਮੰਤਰੀ ਸਾਹਿਬ ਨੇ ਕਿਹਾ ਵੀ ਤੁਸੀਂ ਬਣਾ ਲਓ, ਕੋਈ ਗੱਲ ਨਹੀਂ, ਕਰੋ ਤੁਸੀਂ। ਅਸੀਂ ਸ਼ਾਬਾਸ਼ ਦਿੰਦੇ ਮੰਤਰੀ ਸਾਹਿਬ, ਮੰਤਰੀ ਸਾਹਿਬ ਨੇ ਕਿਹਾ ਬਣਾ ਲਓ।
ਜੀ।
ਪਰ ਇਹਨੇ ਕੀ ਪ੍ਰਧਾਨ ਦੀ ਨੀਤੀ ਦੇ ਵਿੱਚ ਕੀ ਖੋਟ ਆਈ ਕੀ ਨਹੀਂ ਆਈ, ਉਹ ਦੁਕਾਨਾਂ ਬੰਦ ਕਰਾਤੀਆਂ ਜੀ ਇਹਨਾਂ ਨੇ ਜਿਹੜੀਆਂ ਸਾਨੂੰ ਉਹਦੇ ਬਣਾ ਲਓ।
ਠੀਕ ਹੈ ਜੀ।
ਉਹ ਪਿਛਲੀ ਕੰਧ ਥੋੜੀ ਹੋਈ ਆ, ਉਹ ਦੁਕਾਨਾਂ ਫਿਰ ਕੈਂਸਲ ਕਰ ਦਿੱਤੀ ਇਹਨਾਂ ਨੇ ਵੀ ਕੋਈ ਰੁਜ਼ਗਾਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਦੁਕਾਨਾਂ ਫਿਰ ਕੈਂਸਲ ਕਰਤੀ ਹੈ, ਕਿਸੇ ਚੀਜ਼ ਨਹੀਂ। ਅੱਜ ਚੌਦਾਂ ਚੌਦਾਂ ਮਹੀਨੇ ਹੋ ਗਏ ਐਮਸੀ ਦੀ ਤਨਖਾਹ ਨਹੀਂ ਮਿਲੀ ਤੇ ਅਸੀਂ ਕੀ ਕਰ ਸਕਦੇ ਹਾਂ?
ਚੌਦਾਂ ਮਹੀਨੇ।
ਚੌਦਾਂ ਚੌਦਾਂ ਮਹੀਨੇ ਹੋ ਗਏ ਐਮਸੀ ਦੀ ਤਨਖਾਹਾਂ ਨੂੰ। ਗਵਰਨਮੈਂਟ ਹੋਰ ਕੀ ਕਰਾਂਗੇ, ਕਿਹੜਾ ਵਿਕਾਸ ਕਰਨ ਦੇ ਆਪਾਂ? ਐਮਐਲਏ ਅੱਜ ਆਪਾਂ, ਕਮੇਟੀ ਆਪਣੀ ਹੈ, ਸਰਕਾਰ ਆਪਣੀ ਹੈ, ਹਰ ਚੀਜ਼ ਆਪਣੀ ਹੈ। ਕਮੇਟੀ 'ਚ ਸਮਝੋ ਵੀ ਕਦੋਂ ਪੈਸਾ ਆਏਗਾ, ਕਿਹੜੀ ਸਰਕਾਰ ਆਪਣੀ ਆਊਗੀ, ਫਿਰ ਕਮੇਟੀ 'ਚ ਪੈਸਾ ਆਏਗਾ ਤੇ ਫਿਰ ਆਪਾਂ ਮੁਹੱਲੇ 'ਚ ਲਾਵਾਂਗੇ ਜਾਂ ਗਲੀਆਂ ਨਾਲੀ ਬਣਾਵਾਂਗੇ।
ਵੱਡਾ ਰੋਸ ਤੁਹਾਨੂੰ ਇਹੀ ਹੈ ਵੀ ਜਿਹੜਾ ਤੁਹਾਡੀ ਡਿਵੈਲਪਮੈਂਟ ਨਹੀਂ ਹੋਈ ਦੇ ਨਾਲ ਤੁਹਾਡੀ ਮਸ਼ੀਨ ਦਾ ਜਿਹੜਾ ਮਸਲਾ ਸੀਗਾ ਵੀ ਬਣਦੀ ਹੋਈ ਜਿਹੜੀ ਇੱਜ਼ਤ ਤੇ ਮਾਣ ਆ ਉਹ ਐਮਸੀ ਨੂੰ ਨਹੀਂ ਮਿਲਿਆ, ਤਾਂ ਕਰਕੇ ਤੁਸੀਂ ਗਏ ਹੋ। ਪਰ ਬੋਨੀ ਅਮਰਪਾਲ ਸਿੰਘ ਜੀ ਦਾ ਪੱਲਾ ਫੜਿਆ ਤੁਸੀਂ, ਭਾਜਪਾ 'ਚ ਚਲ ਗਏ ਹੋ। ਕਿਹੜੀਆਂ ਖਾਮੀਆਂ ਕਰਕੇ ਉੱਧਰ ਗਏ ਹੋ ਤੁਸੀਂ ਅੱਜ ਹੁਣ?
ਦੇਖੋ ਜੀ, ਇਸ ਇਹੋ ਖਾਮੀ ਕਰਕੇ ਗਿਆ ਹੈ ਵੀ ਮਹੱਲੇ ਵਾਲਿਆਂ ਨੇ ਕਿਹਾ ਤਾਂ ਇੱਕ ਮਸ਼ੀਨ ਤੈਨੂੰ ਨਹੀਂ ਮਿਲ ਸਕਦੀ, ਤੂੰ ਐਮਸੀ ਕਰਨਾ ਛੱਡ ਪਰੇ, ਕੀ ਲੈਣਾ ਈ? ਉਸ ਕਰਕੇ ਮਹੱਲੇ ਵਾਲਿਆਂ ਨੂੰ ਸਾਰਿਆਂ ਨੂੰ ਸਹਿਮਤ ਨਾਲ ਜੀ ਆਇਆਂ ਨੂੰ ਕੀਤਾ। ਮੈਂ ਮਹੱਲੇ ਵਾਲੇ ਨਾਲ ਆ ਜੀ ਮੈਂ।
ਪਰ ਤੁਸੀਂ ਭਾਜਪਾ 'ਚ ਗਏ, ਬੋਨੀ ਜੀ ਨਾਲ ਜੁੜੇ ਹੋ, ਅਮਰਪਾਲ ਬੋਨੀ ਜੀ ਨਾਲ।
ਹਾਂਜੀ।
ਕੀ ਕਾਰਨ, ਕੀ ਖਾਸ ਬੋਨੀ ਦਾ ਹੀ ਪੱਲਾ ਫੜਿਆ ਕਿਉਂ, ਕੋਈ ਦੱਸੋਗੇ ਦਰਸ਼ਕਾਂ ਨੂੰ?
ਮੈਂ ਦਰਸ਼ਕਾਂ ਨੂੰ ਇਹੋ ਦੱਸ ਸਕਦਾ, ਦੇਖੋ ਜੀ, ਬੋਨੀ ਜਿਹੜਾ ਬਹੁਤ ਵਧੀਆ ਮਤਲਬ ਲੀਡਰ ਹੈ, ਜਿੱਥੇ ਪੈਰ ਲਾਉਂਦਾ ਪਿਛਾਂਹ ਨਹੀਂ ਹਟਾਉਂਦਾ। ਪਹਿਲਾਂ ਵੀ ਰਹੇ ਹਾਂ, ਅੱਜ ਵੀ ਸਾਨੂੰ ਮਨ 'ਚ ਇਹ ਲੱਗਦਾ ਵੀ ਅੱਜ ਵੀ ਜਿਹੜਾ ਨਾ ਆਪਾਂ ਉਹਨੂੰ ਇਹੋ ਗੱਲ ਕੋਈ ਵੀ ਕਵਾਂਗੇ, ਉਹ ਆਪੇ ਤੋਂ ਪਿੱਛੇ ਨਹੀਂ ਹਟਦਾ। ਪਹਿਲਾਂ ਵੀ ਨਹੀਂ ਹਟਦਾ ਰਿਹਾ, ਹੁਣ ਵੀ ਨਹੀਂ ਹਟੇਗਾ।
ਅੱਜ ਆਪਾਂ ਆਏ ਨਾ ਤੇ ਉਹ ਸਾਨੂੰ ਆਪਣੇ ਨਾਲੋਂ ਜ਼ਿਆਦਾ ਮਾਣ ਇੱਜ਼ਤ ਜਿਹੜੀ ਮੈਨੂੰ ਦੇਵੇਗਾ।
ਠੀਕ ਹੈ, ਬਿਲਕੁਲ। ਲਗਾਤਾਰ ਅਸੀਂ ਗੱਲ ਕਰ ਰਹੇ ਸੀਗੇ ਆਨੰਦ ਲਾਲ ਬਾਊ ਜੀ ਨਾਲ, ਜੋ ਕਿ ਪੰਦਰਾਂ ਨੰਬਰ ਵਾਰਡ ਤੋਂ ਕਾਉਂਸਲਰ ਨੇ ਅਤੇ ਮੌਜੂਦਾ ਕਾਉਂਸਲਰ ਨੇ। ਭਾਵੇਂ ਕਿ ਹਲੇ ਡੇਢ ਸਾਲ ਸਰਕਾਰ ਦਾ ਪਿਆ ਆ, ਮੌਜੂਦਾ ਕਾਉਂਸਲਰ ਹੁੰਦਿਆਂ ਵੀ ਇਹਨਾਂ ਨੇ ਜਿਹੜਾ ਵਾ ਆਮ ਆਦਮੀ ਪਾਰਟੀ ਨਾਲ ਬਗਾਵਤ ਕੀਤੀ ਆ ਤੇ ਬੀਜੇਪੀ ਦਾ ਜਿਹੜਾ ਪੱਲਾ ਫੜਿਆ ਤੇ ਬੋਨੀ ਅਮਰਪਾਲ ਸਿੰਘ ਦੀ ਅਗਵਾਈ ਹੇਠ ਜਿਹੜਾ ਉਹ ਸ਼ਾਮਲ ਹੋਏ ਨੇ। ਕਿਤੇ ਨਾ ਕਿਤੇ ਵੱਡਾ ਰੋਸ ਜਤਾਇਆ ਜਾ ਰਿਹਾ ਕਿ ਲਗਾਤਾਰ ਸਾਢੇ ਤਿੰਨ ਸਾਲ ਸਰਕਾਰ ਦੇ ਵਿੱਚ ਰਹਿੰਦਿਆਂ ਵਿਕਾਸ ਦੀ ਗੱਲ ਕੀਤੀ ਸੀ, ਮਹੱਲੇ ਨਾਲ ਮਹੱਲੇ ਦਾ ਵਿਕਾਸ ਨਹੀਂ ਹੋਇਆ। ਨਾਲ ਨਾਲ ਕਿਤੇ ਨਾ ਗੱਲ ਕਰੀਏ ਕਿ ਇੱਜ਼ਤ ਮਾਣ ਦੀ ਗੱਲ ਕੀਤੀ ਸੀਗੀ ਕਿ ਇੱਜ਼ਤ ਮਾਣ ਮਿਲੇਗਾ, ਉਹ ਵੀ ਨਹੀਂ ਮਿਲਿਆ। ਬਣਦੀ ਹੋਈ ਚੌਦਾਂ ਮਹੀਨਿਆਂ ਦੀ ਤਨਖਾਹ ਜਿਹੜੀ ਸੀ ਇੱਕ ਐਮਸੀ ਦੀ, ਉਹ ਨਹੀਂ ਮਿਲੀ। ਨਾਲ ਨਾਲ ਕਿਤੇ ਨਾ ਕਿਤੇ ਜਦੋਂ ਪਾਰਟੀਆਂ ਦੇ ਵਿੱਚ ਚੇਂਜਿੰਗ ਹੁੰਦੀ ਆ, ਥੋੜਾ ਬਹੁਤਾ ਹੁੰਦਾ ਹੈ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਕੁਝ ਗੱਲਾਂ ਕੀਤੀਆਂ ਜਾਂਦਾ ਕਿ ਤੁਹਾਨੂੰ ਇਹ ਚੀਜ਼ ਦੇ ਦਿਆਂਗੇ ਜਾਂ ਆਹ ਦੇ ਦਿਆਂਗੇ। ਕਿਤੇ ਨਾ ਕਿਤੇ ਬੇਟੇ ਦੀ ਨੌਕਰੀ ਦਾ ਵੀ ਸਵਾਲ ਸੀਗਾ ਜਿਹੜਾ, ਉਹ ਵੀ ਪੂਰਾ ਨਹੀਂ ਹੋਇਆ। ਜੇ ਲਾਸਟ ਮਸਲੇ ਦੇ ਵਿੱਚ ਆਣ ਕੇ ਦੁਕਾਨਾਂ ਤੇ ਗੱਲ ਨਿਬੜਦੀ ਹੈ ਕਿ ਤੁਹਾਨੂੰ ਇੱਕ ਦੁਕਾਨ ਬਣਾ ਦਿੰਦੇ ਆ, ਤੁਸੀਂ ਦੋ ਐਮਸੀ ਹੋ, ਦੋ ਐਮਸੀਆਂ ਨੂੰ ਦੁਕਾਨਾਂ ਬਣਾ ਦਿੰਦੇ ਆ, ਪਰ ਉਹ ਵੀ ਨਹੀਂ ਕਿਤੇ ਨਾ ਕਿਤੇ ਬਣਾਈਆਂ ਜਾਂਦੀਆਂ। ਵੱਡੇ ਰੋਸ ਜਤਾਏ ਗਏ ਨੇ ਅੱਜ ਆਨੰਦ ਲਾਲ ਭਾਊ ਜੀ ਵੱਲੋਂ ਅਤੇ ਆਮ ਆਦਮੀ ਪਾਰਟੀ ਨੂੰ ਸਦਾ ਲਈ ਅਲਵਿਦਾ ਕਹਿ ਕੇ ਭਾਜਪਾ ਦਾ ਜਿਹੜਾ ਪੱਲਾ ਫੜ ਲਿਆ। ਬਾਕੀ ਵੱਡੀ ਗੱਲ ਹੈ ਕਿ ਜਿਹੜੀ ਮੌਜੂਦਾ ਸਰਕਾਰ ਦੇ ਵਿੱਚ ਹੁੰਦਿਆਂ ਵੀ ਇੱਕ ਭਾਜਪਾ ਭਾਜਪਾ ਨੂੰ ਵੱਡੀ ਕਾਮਯਾਬੀ ਮਿਲੀ ਆ ਅਤੇ ਅ, ਆਮ ਆਦਮੀ ਪਾਰਟੀ ਨੂੰ ਇੱਕ ਜ਼ਬਰਦਸਤ ਝਟਕਾ ਲੱਗਾ ਹੈ, ਜਿਹੜਾ ਕਿ ਇੱਕ ਮੌਜੂਦਾ ਕੌਂਸਲਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਗਏ ਨੇ, ਕਿਉਂਕਿ ਚੋਣਾਂ ਜਿਹੜੀਆਂ ਸਿਰ ਤੇ ਨੇ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਸ਼ਹਿਰ ਦਾ ਵਿਕਾਸ ਹੁੰਦਾ ਆ, ਕਿਸ ਤਰੀਕੇ ਨਾਲ ਜਿਹੜੇ ਬਾਕੀ ਰਹਿੰਦੇ ਐਮਸੀ ਨੇ ਉਹ ਸਰਕਾਰ ਨਾਲ ਜੁੜੇ ਰਹਿੰਦੇ ਨੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਹੀ। Great Punjab TV ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।